ਵਾਲੇ ਤੇ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਸਾਜਿਆ ਹੋਇਆ ਬੰਦਾ, ਜਦੋਂ ਤੁਸੀਂ ਦੋਵਾਂ ਨੂੰ ਕੰਪੇਅਰ ਕਰਕੇ ਵੇਖੋਗੇ ਨਾ, ਬਿਲਕੁਲ ਉਹਨਾਂ ਦੀਆਂ ਗੱਲਾਂ, ਉਹਨਾਂ ਦਾ ਜੀਵਨ, ਉਹਨਾਂ ਦੀ ਸ਼ਹਾਦਤ ਵੀ ਇੱਕੇ ਸਮੇਂ ਹੁੰਦੀ ਤੇ ਸਮਾਂ ਵੀ ਹੋਣਾ ਹੈ ਛੇ ਸਾਲ ਦਾ, ਛੇ ਸਾਲ ਦਾ ਸਮਾਂ, ਛੇ ਸੱਤ ਸਾਲ ਦਾ ਸਮਾਂ ਸੰਤਾਂ ਨੂੰ ਲੱਗਾ। ਇਹ ਗੱਲ ਕਿੱਥੋਂ ਚੱਲੀ, ਕਿਉਂ ਹੋਇਆ ਐਸਾ ਕਿ ਜਦੋਂ ਉੱਨੀ ਸੌ ਅਠੱਤਰ ਦੇ ਅੰਦਰ ਸਰਕਾਰ ਨੇ ਸਿੱਖਾਂ ਦੇ ਖਿਲਾਫ ਬੋਲਣ ਵਾਲਾ ਇੱਕ ਸਾਧ ਨਰਕਧਾਰੀ ਇਸ ਪੰਜਾਬ ਦੇ ਅੰਦਰ ਆਪ ਲਿਆਂਦਾ ਤੇ ਉਸ ਨਰਕਧਾਰੀ ਨੂੰ ਨੇ ਕੀ ਕੀਤਾ, ਮੈਂ ਜ਼ਿਆਦਾ ਵਿਸਤਾਰ ਵਿੱਚ ਨਾ ਜਾਵਾਂ। ਉਹਨੇ ਬੜੇ ਐਲਾਨ ਕੀਤੇ, ਬੜੀਆਂ ਗੱਲਾਂ ਕੀਤੀਆਂ ਜਿਹੜੀਆਂ ਸਿੱਖਾਂ ਦੇ ਖਿਲਾਫ ਸੀ, ਬਿਲਕੁਲ ਜ਼ਿਆਦਾ ਤੁਸੀਂ ਜਾਣਦੇ ਹੋ। ਉਹ ਦਿਨ ਉਹਨੇ ਚੁਣਿਆ ਕਿ ਜਦੋਂ ਵਿਸਾਖੀ ਵਾਲੇ ਦਿਨ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪੰਜ ਪਿਆਰੇ ਪ੍ਰਗਟ ਕੀਤੇ ਸਨ, ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ। ਉਹ ਵਿਸਾਖੀ ਵਾਲੇ ਦਿਨ ਆਪਣਾ ਸਮਾਗਮ ਕਰਦਾ ਹੈ, ਆਪਣਾ ਪ੍ਰੋਗਰਾਮ ਦਿੰਦਾ ਹੈ। ਉਹ ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਪੰਜ ਪਿਆਰੇ ਥਾਪੇ, ਮੈਂ ਪੰਜ ਸਿਤਾਰੇ ਥਾਪਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਪੋਥੀ ਸਾਹਿਬ ਉਹਦੇ ਅੱਗੋਂ ਦੀ ਲੰਘ ਕੇ ਜੁੱਤੀ ਪਾ ਕੇ ਤੇ ਆਪਣੀ ਕੁਰਸੀ ਦੇ ਉੱਤੇ ਬਹਿੰਦਾ ਸੀ। ਗੁਰਦੁਆਰਾ ਮੰਜੀ ਹਾਲ, ਦੀਵਾਨ ਹਾਲ, ਮੰਜੀ ਸਾਹਿਬ, ਇਸ ਅਸਥਾਨ ਤੋਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਇੱਕ ਤਕਰੀਰ ਕੀਤੀ, ਸਰਕਾਰ ਨੂੰ ਸੰਬੋਧਨ ਕੀਤਾ, ਇੰਦਰਾ ਗਾਂਧੀ ਨੂੰ ਸੰਬੋਧਨ ਕੀਤਾ। ਆਖਿਆ ਕਿ ਇਹ ਅਸਲ ਦੇ ਵਿੱਚ ਸਰਕਾਰਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਆਖਿਆ ਕਿ ਇਹ ਜਿਹੜਾ ਸਾਧ ਹੈ, ਵੇਖੋ ਇਹ ਭਾਰਤ ਜਿਹੜਾ ਹੈ ਜਾਂ ਪੰਜਾਬ ਜਿਹੜਾ ਹੈ, ਇਸ ਪੰਜਾਬ ਦੇ ਅੰਦਰ ਹਿੰਦੂ ਵੀ ਰਹਿੰਦਾ ਹੈ, ਮੁਸਲਮਾਨ ਵੀ ਰਹਿੰਦਾ ਹੈ, ਸਿੱਖ ਵੀ ਰਹਿੰਦਾ ਹੈ, ਈਸਾਈ ਵੀ ਰਹਿੰਦਾ ਹੈ, ਹਰੇਕ ਨੂੰ ਆਪਣੇ ਧਰਮ ਦੀ ਗੱਲ ਕਰਨ ਦੀ ਆਜ਼ਾਦੀ ਹੈ।
ਪਰ ਇਹ ਆਜ਼ਾਦੀ ਨਹੀਂ ਕਿ ਕਿਸੇ ਦੇ ਧਰਮ ਦੇ ਖਿਲਾਫ ਬੋਲੇ ਕੋਈ, ਇਹਨੂੰ ਚੁੱਪ ਕਰਾਇਆ ਜਾਵੇ, ਨਹੀਂ ਤੇ ਅਸੀਂ ਚੁੱਪ ਕਰਾਵਾਂਗੇ। ਹੁਣ ਮੱਕਿਓਂ ਗਾਂਹ ਉਜਾੜ ਹੁੰਦਾ। ਸੰਤਾਂ ਨੇ ਇੰਨੀ ਗਰਮ ਤਕਰੀਰ ਕੀਤੀ ਤੇ ਸੰਤਾਂ ਨੇ ਇੱਥੋਂ ਤੱਕ ਕਹਿ ਦਿੱਤਾ ਵੀ ਅਸੀਂ ਉਹਨੂੰ ਸੋਧਣ ਵਾਸਤੇ, ਸ਼ਹਾਦਤ ਪਾਉਣ ਵਾਸਤੇ ਆਪ ਜਾਵਾਂਗੇ। ਖੰਡ ਕੀਰਤਨੀਆਂ ਦੇ ਜਥੇਦਾਰ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ, ਉਹਨੇ ਆਖਿਆ, ਸੰਤ ਜੀ ਤੁਸੀਂ ਨਹੀਂ ਜਾਓਗੇ, ਤੁਸੀਂ ਸਾਡੇ ਆਗੂ ਹੋ। ਮੈਂ ਆਗੂ ਦੀ ਗੱਲ ਕਰਨ ਲੱਗਾ, ਆਗੂ ਕਿੱਦਾਂ ਦਾ ਹੋਣਾ ਚਾਹੀਦਾ। ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਆਖਿਆ, ਫੌਜਾ ਸਿੰਘ ਨੇ ਆਖਿਆ ਕਿ ਸੰਤ ਜੀ ਤੁਸੀਂ ਨਹੀਂ ਜਾਓਗੇ, ਸ਼ਹਾਦਤ ਪਾਉਣ ਵਾਸਤੇ ਅਸੀਂ ਜਾਵਾਂਗੇ, ਪਰ ਪਿੱਛੋਂ ਸਾਂਭ ਲਿਓ। ਆਖੋ ਸਤਨਾਮ। ਤੇ ਫਿਰ ਉਹਨਾਂ ਤੇਰਾਂ ਸਿੰਘਾਂ ਨੂੰ ਸ਼ਹੀਦੀ ਪ੍ਰਾਪਤ ਹੋਈ। ਉਹ ਜਦੋਂ ਉਹਨੂੰ ਰੋਕਣ ਵਾਸਤੇ ਗਏ, ਤੇਰਾਂ ਸਿੰਘ ਉਹਨਾਂ ਨੇ ਸ਼ਹੀਦ ਕੀਤੇ ਤੇ ਸੌ ਦੇ ਕਰੀਬ ਉਹਨਾਂ ਨੇ ਫੱਟੜ ਕਰ ਦਿੱਤੇ। ਅੱਜ ਅਸੀਂ ਉਹਨਾਂ ਦਾ ਦਿਨ ਮਨਾਉਂਦੇ। ਇਹ ਅਠੱਤਰ ਤੋਂ ਗੱਲ ਸ਼ੁਰੂ ਹੋਈ। ਫਿਰ ਦੋ ਸਿੱਖ ਉੱਠੇ, ਉਹਨਾਂ ਨੇ ਇਹਨੂੰ ਸੋਧਾ ਲਾਇਆ, ਪਰ ਇਹ ਗੱਲ ਚੱਲਦਿਆਂ ਚੱਲਦਿਆਂ ਇੱਥੋਂ ਤੱਕ ਪਹੁੰਚ ਗਈ। ਇਹ ਇਕੱਲੀ ਇੰਦਰਾ ਗਾਂਧੀ ਨਹੀਂ ਸੀ ਜਾਂ ਮੌਕੇ ਦੀ ਸਰਕਾਰ ਨਹੀਂ ਸੀ। ਸੱਚਖੰਡ ਸ੍ਰੀ ਦਰਬਾਰ ਸਾਹਿਬ, ਜਦੋਂ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਪੜ੍ਹੋਗੇ ਨਾ, ਤੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਲਿਖਿਆ ਹੈ ਕਿ ਅੰਮ੍ਰਿਤਸਰ ਦੀ ਧਰਤੀ ਸਿੱਖਾਂ ਦਾ ਮੱਕਾ ਹੈ ਤੇ ਇਸ ਧਰਤੀ ਦੇ ਉੱਤੇ ਇਸ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਮਾੜੀ ਗੱਲ ਹੈ ਕੋਈ? ਹੱਕ ਹੈ ਨਾ। ਜੇ ਦੂਸਰੀਆਂ ਕੌਮਾਂ ਨੂੰ, ਇੱਕ ਹਿੰਦੂ ਕੌਮ ਹੈ, ਉਹਨੂੰ ਹੱਕ ਹੈ, ਉਹਦੇ ਚਾਰ ਸ਼ਹਿਰ ਇਹੋ ਜਿਹੇ ਨੇ ਜਿਹਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਗਿਆ। ਤੇ ਜੇ ਸਿੱਖ ਇਸ ਗੱਲ ਦੇ ਬਾਰੇ ਕਹਿੰਦਾ ਹੈ ਤੇ ਅੱਤਵਾਦੀ ਹੈ। ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਲਿਖਿਆ ਸੀ ਕਿ ਹਰੇਕ ਸਿੱਖ ਅੰਮ੍ਰਿਤ ਛਕੇਗਾ, ਗੁਰੂ ਦੀ ਗੱਲ ਕਰੇਗਾ, ਆਪਣੇ ਧਰਮ ਦੀ ਗੱਲ ਕਰੇਗਾ। ਮਾੜੀ ਗੱਲ ਹੈ ਕੋਈ? ਕਿਸੇ ਦੇ ਖਿਲਾਫ ਨਹੀਂ ਬੋਲੇ। ਸੰਤ ਨੇ ਆਖਿਆ ਆਖਿਆ ਕਿ ਪਹਿਲੀ ਗੱਲ ਤਾਂ ਇਹ ਹੈ ਕਿ ਇਸ ਭਾਰਤ ਦੇ ਅੰਦਰ ਅਸੀਂ ਇੱਕ ਨੰਬਰ ਦੇ ਸ਼ਹਿਰੀ ਹੋਣ ਦਾ ਖਿਤਾਬ ਚਾਹੁੰਦੇ ਹਾਂ, ਇੱਕ ਨੰਬਰ ਦੇ ਸ਼ਹਿਰੀ। ਇਹ ਨਹੀਂ ਹੈ ਵੀ ਸਾਡੇ ਨਾਲ ਵਿਤਕਰਾ ਕੀਤਾ ਜਾਵੇ। ਅੱਜ ਵਿਤਕਰਾ ਹੀ ਹੋ ਰਿਹਾ ਨਾ, ਉਦੋਂ ਤੋਂ ਲੈ ਕੇ ਅੱਜ ਤੱਕ, ਸੰਤਾਲੀ ਤੋਂ ਲੈ ਕੇ ਸਾਡੇ ਨਾਲ ਵਿਤਕਰਾ ਹੀ ਹੋ ਰਿਹਾ ਨਾ, ਭਾਵੇਂ ਤੁਸੀਂ ਜਿੰਨੀਆਂ ਮਰਜ਼ੀ ਸ਼ਹਾਦਤਾਂ ਦੇਈ ਜਾਓ। ਉਹ ਇੱਥੋਂ ਤੱਕ ਤੁਹਾਡੇ ਬਾਰੇ ਜਾਣਦੇ ਨੇ। ਅਸੀਂ ਇੰਨਾ ਰੌਲਾ ਪਾਉਂਦੇ ਹਾਂ, ਅਸੀਂ ਸਤਾਨਵੇਂ ਪਰਸੈਂਟ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਦਿੱਤੀਆਂ, ਦੇਈ ਜਾਓ ਉਹਨਾਂ ਵੱਲੋਂ ਸਾਰੇ ਮਰ ਜਾਓ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਉਹ ਤੁਹਾਡੀ ਗੱਲ ਸੁਣਦੇ ਵੀ ਨਹੀਂ ਹੈ, ਜਿੰਨਾ ਮਰਜ਼ੀ ਗਿੜਗੜਾਈਏ। ਸੰਤਾਂ ਨੇ ਇਹ ਗੱਲ ਆਖੀ। ਦੂਜੀ ਗੱਲ, ਅੱਜ ਜਿਹੜੇ ਤੁਸੀਂ ਬੈਠੇ ਹੋ ਨਾ, ਪਹਿਲਾਂ ਗਿਆਰਾਂ ਮਹੀਨੇ ਉੱਥੇ ਬੈਠੇ ਰਹੇ ਤੇ ਅੱਜ ਫੇਰ ਬੈਠੇ ਜੇ ਦੋਹਰਾ ਦੋਹਰੀ ਵਾਰੀ ਕਿਸਾਨ ਬੈਠੇ ਨੇ। ਕਿਸਾਨਾਂ ਦੇ ਹੱਕ ਵਿੱਚ ਸੰਤਾਂ ਨੇ ਆਖਿਆ ਆਖਿਆ ਕਿ ਵੇਖੋ, ਪੰਜਾਬ ਦਾ ਕਿਸਾਨ ਖੇਤੀ ਕਰਦਾ ਹੈ, ਖੇਤੀ ਪ੍ਰਧਾਨ ਪੰਜਾਬ ਹੈ, ਤੇ ਪੰਜਾਬ ਦਾ ਕਿਸਾਨ ਜਿਹੜਾ ਜਦੋਂ ਖੇਤੀ ਕਰਦਾ ਹੈ, ਫਸਲ ਆਪਣੀ ਮੰਡੀ ਦੇ ਵਿੱਚ ਲੈ ਕੇ ਜਾਂਦਾ ਹੈ, ਤੇ ਇਹ ਚਾਹੀਦਾ ਹੈ, ਇਹ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਲਿਖਿਆ ਹੋਇਆ ਹੈ, ਇਹ ਚਾਹੀਦਾ ਹੈ ਕਿ ਪੰਜਾਬ ਦੇ ਅੰਦਰ ਹੀ ਪੰਜਾਬ ਦੀ ਸਰਕਾਰ ਹੀ ਇਹਦਾ ਮੁੱਲ ਤੈਅ ਕਰੇ। ਇਹ ਕੋਈ ਮਾੜੀ ਗੱਲ ਸੀ? ਅੱਜ ਵੀ ਤੁਸੀਂ ਰੌਲਾ ਪਾਉਂਦੇ ਹੋ, ਐਮ ਐਸ ਪੀ ਚਾਹੀਦੀ ਆ ਜੀ, ਜਿੰਨਾ ਮਰਜ਼ੀ ਮੰਗੀ ਜਾਓ, ਨਹੀਂ ਮਿਲਦਾ ਤੁਹਾਨੂੰ ਕੁਛ ਵੀ। ਮੈਂ ਬੇਨਤੀ ਕਰਨੀ ਚਾਹੁੰਦਾ, ਜੇ ਤੁਹਾਨੂੰ ਮਿਲ ਸਕਦਾ ਹੈ ਨਾ, ਜਿਸ ਗੁਰੂ ਦੇ ਚਰਨਾਂ 'ਚ ਬੈਠੇ ਹੋਏ, ਇਸ ਗੁਰੂ ਤੋਂ ਬਿਨਾਂ ਕਿਤੇ ਨਹੀਂ ਜੇ ਤੁਹਾਨੂੰ ਮਿਲਣਾ। ਜਿੰਨੀਆਂ ਮਰਜ਼ੀ ਭੀਖਾਂ ਮੰਗੀ ਜਾਓ, ਕਿਤੇ ਨਹੀਂ ਮਿਲਣਾ ਕੁਛ ਵੀ। ਉਹਨਾਂ ਤੋਂ ਮੰਗਦੇ ਹੋ ਜਿਹੜੇ ਤੁਹਾਨੂੰ ਸਾਰਿਆਂ ਨੂੰ ਮਾਰਨਾ ਚਾਹੁੰਦੇ ਆ। ਜਿੰਨਾ ਮਰਜ਼ੀ ਉਹਨਾਂ ਨਾਲ ਗਲਵੱਕੜੀਆਂ ਪਾ ਕੇ ਬਹਿ ਜਾਓ, ਉਹ ਤੁਹਾਨੂੰ ਦੇਖਣਾ ਤੱਕ ਨਹੀਂ ਚਾਹੁੰਦੇ। ਆ ਪਿੱਛੇ ਜੇ ਇੱਕ ਏਐਸਆਈ ਅਫਸਰ ਸੀ, ਉਹ ਕਹਿੰਦਾ ਹੈ, ਉਹਨੂੰ ਪੱਤਰਕਾਰ ਕਹਿੰਦੀ ਤੁਸੀਂ ਅੱਤਵਾਦੀ ਹੋ। ਉਹ ਪੱਤਰਕਾਰ ਨੂੰ ਕਹਿੰਦਾ ਕਿ ਮੈਂ ਤੇ ਅੱਤਵਾਦੀਆਂ ਦੇ ਖਿਲਾਫ ਲੜਦਾ ਰਿਹਾ ਤੇ ਮੈਂ ਅੱਤਵਾਦੀ ਕਿੱਦਾਂ? ਮੈਂ ਬੇਨਤੀ ਕਰਨੀ ਚਾਹੁੰਦਾ, ਉਹਨੇ ਵੇਖ ਕੇ ਆਖਿਆ ਇਹਦੇ ਸਿਰ ਤੇ ਦਸਤਾਰ ਹੈ, ਇਹਦੇ ਮੂੰਹ ਤੇ ਦਾੜਾ ਹੈ, ਇਹ ਅੱਤਵਾਦੀ। ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਾਨੂੰ ਸਮਝਣਾ ਪਵੇਗਾ। ਇਹ ਅੱਜ ਤੋਂ ਨਹੀਂ, ਇਹ ਉਸ ਸਮੇਂ ਤੋਂ ਹੀ ਲੜਾਈ ਚੱਲਦੀ ਆ ਰਹੀ ਹੈ, ਬਾਬੇ ਨਾਨਕ ਦੇ ਸਮੇਂ ਤੋਂ।
ਤੇ ਸਾਨੂੰ ਅਫਸੋਸ ਨਹੀਂ ਕਰਨਾ ਚਾਹੀਦਾ, ਪਰ ਅਫਸੋਸ ਇਸ ਗੱਲ ਦਾ ਹੀ ਹੈ ਵੀ ਵੇਖੋ, ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਬੰਨੇ ਸਾਨੂੰ ਨਹੁੰ ਤੇ ਮਾਸ ਦਾ ਰਿਸ਼ਤਾ ਕਹਿਣ ਵਾਲੇ, ਆਪਣੇ ਕਹਿਣ ਵਾਲੇ, ਤੇ ਸਾਡੇ ਨਾਲ ਇਹਨਾਂ ਕੁਝ, ਤੇ ਫਿਰ ਦੂਸਰੇ ਪਾਸੇ ਤਾਜ ਹੋਟਲ ਦੇ ਵਿੱਚ ਵੀ ਅੱਤਵਾਦੀ ਵੜੇ ਸਨ, ਉਹਨੂੰ ਭੋਰਾ ਜਿੰਨਾ ਵੀ ਨੁਕਸਾਨ ਨਹੀਂ ਪਹੁੰਚਾਇਆ ਗਿਆ, ਉਹਨਾਂ ਨੂੰ ਉਦਾਂ ਹੀ ਗ੍ਰਿਫਤਾਰ ਕੀਤਾ ਗਿਆ। ਤੇ ਕੀ ਇੱਥੇ ਐਲਾਨ ਨਹੀਂ ਸੀ ਹੋ ਸਕਦਾ? ਅਗਲਿਆਂ ਨੇ ਦਿਨ ਉਹ ਚੁਣਿਆ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਵਾਲਾ ਦਿਨ ਸੀ। ਆਖੋ ਸਤਨਾਮ, ਉਹ ਦਿਨ ਚੁਣਿਆ ਅਗਲਿਆਂ ਨੇ। ਤੇ ਫਿਰ ਉੱਥੇ ਤਾਂ ਐਲਾਨ ਕੀਤਾ ਗਿਆ ਸੀ, ਭਾਵੇਂ ਮੰਦਰ ਦੇ ਵਿੱਚ ਅੱਤਵਾਦੀ ਵੜਨ, ਐਲਾਨ ਕੀਤਾ ਜਾਂਦਾ ਹੈ ਕਿ ਸਾਰੇ ਆਪੋ ਆਪਣੀਆਂ ਬਾਹਾਂ ਖੜੀਆਂ ਕਰਕੇ ਚੁੱਪ ਕਰਕੇ ਜਿੰਨੇ ਵੀ ਸ਼ਰਧਾਲੂ ਨੇ ਨਿਕਲ ਸਕਦੇ ਨੇ, ਮੌਕਾ ਦਿੱਤਾ ਗਿਆ। ਪਰ ਇੱਥੇ ਕੋਈ ਐਲਾਨ ਨਹੀਂ ਕੀਤਾ ਗਿਆ ਇਹੋ ਜਿਹਾ ਕਿ ਜਿਹੜੇ ਸ਼ਰਧਾਲੂ ਆਏ ਨੇ, ਸਾਡਾ ਤੁਹਾਡੇ ਨਾਲ ਕੋਈ ਵੈਰ ਨਹੀਂ, ਅਸੀਂ ਤੇ ਅੱਤਵਾਦੀਆਂ ਨੂੰ, ਅਸੀਂ ਤੇ ਭਿੰਡਰਾਂ ਵਾਲੇ ਨੂੰ ਫੜਨਾ ਚਾਹੁੰਦੇ, ਕੋਈ ਗੱਲ ਨਹੀਂ ਸੀ, ਕਹਿ ਦਿੰਦੇ, ਪਰ ਨਹੀਂ ਕਿਹਾ। ਹਾਂ, ਆਉਣ ਵਾਲੇ ਨੂੰ ਕੋਈ ਰੋਕਿਆ ਨਹੀਂ ਜਾਂਦਾ ਵੀ ਜਿਹੜਾ ਹਰਿਮੰਦਰ ਸਾਹਿਬ ਆ ਸਕਦਾ ਹੈ, ਪਰ ਬਾਹਰ ਨਿਕਲਣ ਵਾਲੇ ਨੂੰ ਰੋਕਿਆ ਜਾਂਦਾ ਸੀ। ਉਲਟਾ ਸੀ ਸਾਰਾ ਕੁਝ। ਤੇ ਫਿਰ ਬਿਜਲੀ ਦਾ ਕੱਟ, ਪਾਣੀ ਦੇ ਸਪਲਾਈ ਕੱਟ, ਸਾਰਾ ਕੁਝ ਪੰਜਾਬ ਦਾ ਸਾਰੇ ਪਾਸਿਆਂ ਤੋਂ ਕੱਟ, ਇੰਟਰਨੈਟ ਬੰਦ। ਤੇ ਫਿਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਏਡੀ ਵੱਡੀ ਛੇ ਲੱਖ ਫੌਜ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਲਾ ਦਿੱਤੀ ਗਈ, ਅੰਮ੍ਰਿਤਸਰ ਸ਼ਹਿਰ ਦੇ ਦੁਆਲੇ ਲਾ ਦਿੱਤੀ ਗਈ। ਇਹ ਭਲਿਓ, ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉਸ ਅਸਥਾਨ ਦੇ ਉੱਤੇ ਕੀਰਤਨ ਕਰਦੇ ਭਾਈ ਅਮਰੀਕ ਸਿੰਘ ਕੀਰਤਨ ਕਰ ਰਹੇ ਸੀ, ਉਹਨਾਂ ਨੂੰ ਗੋਲੀ ਲੱਗੀ, ਸ਼ਹਾਦਤ ਦਾ ਜਾਮ ਪੀ ਗਏ। ਜੇ ਉੱਪਰ ਅੱਜ ਵੀ ਉਸ ਬੀੜ ਦੇ ਦਰਸ਼ਨ ਕਰਵਾਏ ਜਾਂਦੇ ਨੇ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਜਿਹੜਾ ਅਕਾਲ ਤਖਤ ਸਾਹਿਬ ਦੀ ਬੈਕ ਸਾਈਡ ਹੈ, ਉੱਥੇ ਦਰਸ਼ਨ ਕਰਵਾਏ ਜਾ ਰਹੇ ਨੇ ਇਹਨਾਂ ਦਿਨਾਂ ਦੇ ਅੰਦਰ। ਤੁਸੀਂ ਦਰਸ਼ਨ ਕਰ ਸਕਦੇ ਹੋ ਉਸ ਬੀੜ ਦੇ, ਜਿਹਨੂੰ ਜਿਹੜੀ ਸ਼ਹੀਦੀ ਬੀੜ ਹੈ, ਉਸ ਬੀੜ ਨੂੰ ਗੋਲੀ ਲੱਗੀ। ਸੋ ਇਸ ਕਰਕੇ ਇਹ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉਹਨਾਂ ਵਰਜੀਵੜਿਆਂ ਦੇ ਹੈ ਜਿਨ੍ਹਾਂ ਦਾ ਨਾਮ ਅਸੀਂ ਅਰਦਾਸ ਵਿੱਚ ਲੈਂਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚੀਰੇ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਉਦੋਂ ਤੁਹਾਨੂੰ ਸੰਤ ਚੇਤੇ ਆਉਣਗੇ।
ਉਦੋਂ ਤੁਹਾਨੂੰ ਅਮਰੀਕ ਸਿੰਘ ਜੀ ਚੇਤੇ ਆਉਣਗੇ, ਉਦੋਂ ਠਾਰਾ ਸਿੰਘ ਚੇਤੇ ਆਵੇਗਾ, ਉਦੋਂ ਜਨਰਲ ਸ਼ਬੇਗ ਸਿੰਘ ਚੇਤੇ ਆਵੇਗਾ, ਉਦੋਂ ਪ੍ਰਾਣਾਂ ਤੋਂ ਪਿਆਰੇ ਹੋਰ ਪਤਾ ਨਹੀਂ ਕਿੰਨੇ ਕਲਗੀਧਰ ਦੇ ਲਾਲ ਮਰਜੀਵੜੇ ਸ਼ਹਾਦਤ ਦਾ ਜਾਮ ਪੀ ਗਏ। ਅੱਜ ਅਸੀਂ ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਉਹਨਾਂ ਦੀ ਯਾਦ ਦੇ ਵਿੱਚ ਜੁੜੇ ਬੈਠੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਜੇ ਕਿਤੇ ਸਾਨੂੰ ਸਮੱਤ ਆਵੇ। ਮੈਂ ਬੇਨਤੀ ਕਰਨੀ ਚਾਹੁੰਦਾ, ਉਹ ਤੁਹਾਨੂੰ ਕੱਲੇ ਕੱਲੇ ਨੂੰ ਵੰਡ ਕੇ ਕੁੱਟਣਾ ਚਾਹੁੰਦੇ ਆ, ਮਾਰਨਾ ਚਾਹੁੰਦੇ ਆ। ਅਸੀਂ ਜੇ ਤੁਸੀਂ ਆਪਣੀ ਵੀਹਵੀਂ ਸਦੀ ਭਾਵ ਕਿ ਉਸ ਸਮੇਂ ਨੂੰ ਪੜ੍ਹੋ ਨਾ, ਅਠਾਰ੍ਹਵੀਂ ਸਦੀ, ਅਠਾਰ੍ਹਵੀਂ ਸਦੀ ਦੇ ਅੰਦਰ ਸਾਡੀਆਂ ਮਿਸਲਾਂ, ਜਦੋਂ ਤਾਂ ਇਹਨਾਂ ਦੇ ਕੋਲੇ ਰਾਜ ਭਾਗ ਆਉਂਦਾ ਸੀ, ਭਾਵ ਕਿ ਜ਼ਮੀਨਾਂ ਆਉਂਦੀਆਂ ਸੀ, ਜਾਇਦਾਦ ਆਉਂਦੀ ਸੀ, ਉਦੋਂ ਤੇ ਭਾਵੇਂ ਸੁੱਖ ਵੇਲੇ ਤੇ ਭਾਵੇਂ ਅਸੀਂ ਇੱਕ ਦੂਜੇ ਨਾਲ ਲੜਦੇ ਸੀ, ਪੜ੍ਹ ਕੇ ਵੇਖ ਲਓ, ਲੜਦੇ ਸੀ। ਪਰ ਜਦੋਂ ਹਮਲਾਵਰ ਆਉਂਦਾ ਸੀ ਨਾ ਚੜ੍ਹ ਕੇ, ਉਦੋਂ ਅਸੀਂ ਫੇਰ ਇਕੱਠੇ ਹੋ ਜਾਂਦੇ ਸੀ। ਤੇ ਸਾਨੂੰ ਉਸ ਵਕਤ ਇਹ ਪਤਾ ਸੀ ਕਿ ਸਾਡਾ ਆਹ ਦੁਸ਼ਮਣ ਹੈ। ਅੱਜ ਮਾਰ ਅਸੀਂ ਇੱਥੋਂ ਖਾ ਰਹੇ ਹਾਂ ਕਿ ਦੁਸ਼ਮਣ ਕੁਟਲ ਨੀਤੀ ਦੇ ਨਾਲ ਸਾਡੇ ਸਿਧਾਂਤ ਦੇ ਉੱਤੇ ਹਮਲਾ ਕਰੇਗਾ, ਸਾਡੀ ਬੋਲੀ ਦੇ ਉੱਤੇ ਹਮਲਾ ਕਰੇਗਾ, ਸਾਡੇ ਸੱਭਿਆਚਾਰ ਦੇ ਉੱਤੇ ਹਮਲਾ ਕਰੇਗਾ। ਸਾਨੂੰ ਕੋਈ ਪਤਾ ਨਹੀਂ ਲੱਗਦਾ ਸੀ, ਸੁੱਤੇ ਪਏ। ਮੈਂ ਬੇਨਤੀ ਕਰਾਂਗਾ, ਯਤਨ ਕਰੀਏ, ਜਿਸ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਹੋ, ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ ਉਹ ਗੁਰਮੁਖੀ ਭਾਸ਼ਾ ਦੇ ਵਿੱਚ ਲਿਖੀ। ਸਾਡੀ ਲਿਪੀ ਗੁਰਮੁਖੀ ਹੈ, ਸਾਡੀ ਬੋਲੀ ਪੰਜਾਬੀ ਹੈ। ਤੇ ਮੈਂ ਬੇਨਤੀ ਕਰਾਂਗਾ ਆਪਣੇ ਬੱਚਿਆਂ ਨੂੰ ਬੋਲੀ ਪੰਜਾਬੀ ਦੇ ਨਾਲ ਜੋੜੋ। ਦੂਜੀ ਗੱਲ, ਆਪਣੇ ਬੱਚਿਆਂ ਨੂੰ ਬਾਣੀ ਤੇ ਬਾਣੇ ਦੇ ਧਾਰਨੀ ਬਣਾਓ। ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜੋੜੋ। ਇਹ ਤੁਹਾਡਾ ਫਰਜ਼ ਹੈ, ਸਰਕਾਰਾਂ ਦਾ ਨਹੀਂ। ਅਸੀਂ ਸਰਕਾਰਾਂ ਨੂੰ ਦੋਸ਼, ਦੂਜਿਆਂ ਨੂੰ ਦੋਸ਼। ਤੇ ਮੈਂ ਇਹ ਵੀ ਬੇਨਤੀ ਕਰਦਾ ਹੁੰਦਾ, ਆਹ ਦਿਨ ਛੁੱਟੀਆਂ ਦੇ ਨੇ ਬੱਚਿਆਂ ਨੂੰ, ਇਹਨਾਂ ਦਿਨਾਂ ਦੇ ਅੰਦਰ ਤੁਸੀਂ ਜਿਸ ਸ਼੍ਰੋਮਣੀ ਕਮੇਟੀ ਨੂੰ ਆਪਾਂ ਲਾਂਭੇ ਦਿੰਦੇ ਰਹਿੰਦੇ ਹਾਂ, ਕਿਸੇ ਨੇ ਆਣ ਕੇ, ਮੈਂ ਇਸ ਇਲਾਕੇ ਦੇ ਵਿੱਚ ਵੀ ਡਿਊਟੀ ਕੀਤੀ ਹੈ, ਉਸ ਇਲਾਕੇ ਦੇ ਵਿੱਚ ਵੀ ਡਿਊਟੀ ਕਰ ਰਿਹਾ, ਝਬਾਲ ਹਲਕੇ ਦੇ ਵਿੱਚ ਵੀ, ਸਤਰਾਣੀ ਸਾਹਿਬ ਦੇ ਨੇੜੇ ਆ। ਪਿੱਛੇ ਜੇ ਥੋੜਾ ਕਸ਼ਟ ਆਇਆ, ਇਸ ਇਲਾਕੇ ਦੇ ਵਿੱਚ ਡਿਊਟੀ ਮੈਂ ਕਟਾ ਲਈ।
ਭਿੱਟੇਵਿੰਡ ਸਾਹਿਬ ਦੇ ਨਾਲ ਕਹਿ ਕੇ ਕਿ ਹੁਣ ਸਰੀਰ ਜਿਹੜਾ ਉਹ ਸਾਥ ਨਹੀਂ ਦਿੰਦਾ, ਅੱਗੇ ਵਾਲਾ ਨਹੀਂ ਰਿਹਾ, ਪਰ ਫਿਰ ਵੀ ਗੁਰੂ ਦੀ ਕਿਰਪਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਕਿ ਕਿਸੇ ਨੇ ਆਣ ਕੇ ਭਾਵੇਂ ਇੱਥੋਂ ਦੇ ਬਾਬਾ ਨਰਵੈਲ ਸਿੰਘ ਵੀ ਹੋਣ ਜਾਂ ਕੋਈ ਪ੍ਰਚਾਰਕ ਹੋਵੇ, ਇਹ ਨਹੀਂ ਹੈ ਕਿ ਤੁਸੀਂ ਸਹਿਯੋਗ ਨਹੀਂ ਕਰਦੇ, ਕਰਦੇ ਹੋ। ਮੈਂ ਧੰਨਵਾਦੀ ਹਾਂ ਤੁਹਾਡਾ ਜਦੋਂ ਤੁਹਾਡੇ ਪਿੰਡ ਜਾਈਦਾ, ਤੁਹਾਡੇ ਨਗਰਾਂ 'ਚ ਜਾਈਦਾ, ਪਰ ਆਪਣੇ ਤੌਰ ਦੇ ਉੱਤੇ ਕਿਸੇ ਚਾਅ ਨਾਲ ਆਖਿਆ ਹੋਵੇ ਕਿ ਬਾਬਾ ਜੀ, ਭਾਈ ਪ੍ਰਚਾਰਕ ਸਾਹਿਬ, ਸਾਡੇ ਪਿੰਡ ਤੁਸੀਂ ਆਓ, ਅਸੀਂ ਤੁਹਾਡਾ ਸਹਿਯੋਗ ਕਰਾਂਗੇ, ਆਪਣੇ ਤੌਰ ਤੇ ਨਹੀਂ ਆਖਿਆ। ਇਸ ਗੱਲ ਦਾ ਗਿਲਾ ਹੈ। ਤੇ ਮੈਂ ਬੇਨਤੀ ਆਸ ਚਾਹੁੰਦਾ ਤੁਹਾਡੇ ਤੋਂ, ਇਹ ਇੱਛਾ ਚਾਹੁੰਦਾ ਹੈ ਕਿ ਤੁਸੀਂ ਜਦੋਂ ਵੀ ਤੁਹਾਡਾ ਇੱਥੇ ਹੈਗੇ ਨੇ ਬਾਬਾ ਜੀ ਨਰਵੈਲ ਸਿੰਘ ਜੀ ਜਾਂ ਮੈਂਬਰ ਸਾਹਿਬ ਨੇ, ਉਹਨਾਂ ਦੇ ਨਾਲ ਸੰਪਰਕ ਕਰੋ ਕਿ ਸਾਡੇ ਪਿੰਡ ਤੁਸੀਂ ਬੱਚਿਆਂ ਦਾ ਕੈਂਪ ਲਾਓ, ਸਾਡੇ ਪਿੰਡ ਬੱਚਿਆਂ ਨੂੰ ਸੰਥਿਆ ਦਿਓ, ਸਾਡੇ ਪਿੰਡ ਪਿੰਡ ਬੱਚਿਆਂ ਦਾ ਨੂੰ ਗੁਰਮਤਿ ਪੜ੍ਹਾਓ। ਐਸਾ ਕਿਤੇ ਤੁਹਾਡੇ ਅੰਦਰ ਚਾਅ ਪੈਦਾ ਹੋ ਜਾਏ ਨਾ, ਜਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਦੇ ਵਾਸਤੇ ਇੱਕੋ ਹੀ ਕੰਮ ਫੜਿਆ ਹੋਣਾ, ਆਈਲਟਸ ਆਈਲਟਸ ਆਈਲਟਸ। ਇਹ ਪਤਾ ਕੀ ਹੈ? ਇਹ ਤੇ ਕੇਵਲ ਤੇ ਕੇਵਲ ਲੇਬਰ ਦਾ ਸਰਟੀਫਿਕੇਟ ਹੈ। ਇਹ ਵੀ ਬੜੀ ਵੱਡੀ ਚਾਲ ਜੀ ਪੰਜਾਬ ਨੂੰ ਖਤਮ ਕਰਨ ਵਾਸਤੇ, ਪੰਜਾਬ ਨੂੰ ਖਾਲੀ ਕਰਨ ਵਾਸਤੇ। ਇਹੀ ਗੱਲ ਇਹ ਪਤਾ ਕਿਹਦੀ ਹੈ? ਇਹ ਸਰਕਾਰਾਂ ਦੀ ਚਾਲ ਹੈ। ਸਰਕਾਰਾਂ ਕਹਿੰਦੀਆਂ ਕਿ ਇਸ ਪੰਜਾਬ ਵਿੱਚ ਕੁਝ ਨਹੀਂ, ਕੁਝ ਨਹੀਂ, ਇੱਥੇ ਰਿਹਾ ਹੀ ਕੁਝ ਨਹੀਂ। ਤੇ ਅਸੀਂ ਸਰਕਾਰਾਂ ਦੀ ਬੋਲੀ ਬੋਲੀ ਜਾਂਦੇ ਵੀ ਇੱਥੇ ਤੇ ਹੈਗਾ ਹੀ ਨਹੀਂ ਕੁਝ, ਇੱਥੇ ਬੱਚਿਆਂ ਨੂੰ ਇੱਥੋਂ ਕੱਢ ਦਿਓ, ਕੱਢ ਦਿਓ, ਕੱਢ ਦਿਓ ਬਸ। ਮੈਂ ਬੇਨਤੀ ਕਰਨੀ ਚਾਹੁੰਦਾ, ਜੰਮ ਜੰਮ ਜਾਓ ਵਿਦੇਸ਼ ਤੇ ਇਹ ਗੱਲ ਭੁੱਲਿਓ ਨਾ, ਪੰਜਾਬ ਹੀ ਤੁਹਾਡਾ ਦੇਸ਼। ਇਹ ਗੱਲ ਭੁੱਲਿਓ ਨਾ, ਆਪਣੀਆਂ ਜ਼ਮੀਨਾਂ ਨਾ ਜਾਇਓ ਵੇਚ। ਇਹ ਗੱਲ ਭੁੱਲਿਓ ਨਾ, ਪੰਜਾਬ ਹੀ ਤੁਹਾਡਾ ਦੇਸ਼। ਇਹ ਗੱਲ ਭੁੱਲਿਓ ਨਾ। ਮੈਂ ਨਹੀਂ ਕਹਿੰਦਾ ਤੁਸੀਂ ਜਾਓ ਨਾ, ਜਾਓ, ਪਰ ਜਦੋਂ ਤੁਹਾਡਾ ਆਰਥਿਕ ਪੱਖ ਉੱਚਾ ਹੋ ਜਾਏ ਨਾ, ਇੱਥੇ ਆਪਣਾ ਕਾਰੋਬਾਰ ਖੋਲ੍ਹੋ। ਅਗਲਿਆਂ ਨੇ ਭਈਆਂ ਨੇ ਖੋਲ੍ਹ ਲਿਆ ਸਾਰਾ ਕੁਝ। ਇੱਥੇ ਮੈਨੂੰ ਮੈਂ ਮੈਨੂੰ ਮਾਫ ਕਰਿਓ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਇਤਿਹਾਸਕ ਗੁਰਦੁਆਰੇ ਨੇ, ਉਹਨਾਂ ਗੁਰਦੁਆਰਿਆਂ ਦੇ ਵਿੱਚ ਵੱਡੇ ਵੱਡੇ ਠੇਕੇ ਲੈ ਜਾਂਦੇ ਨੇ, ਪਰ ਉਹ ਠੇਕੇ ਪਤਾ ਕੌਣ ਲੈਂਦੇ ਆ? ਬਿਹਾਰੀ। ਦਸ ਦਸ ਲੱਖ ਦਾ ਠੇਕਾ, ਤੇ ਸਾਡਾ ਪੰਜਾਬੀ ਨਹੀਂ ਲੈ ਸਕਦਾ। ਅਸੀਂ ਆਂਦੇ ਇੱਥੇ ਹੈ ਹੀ ਕੁਝ ਨਹੀਂ। ਉਹ ਫਿਰ ਆਪਣਿਆਂ ਨੂੰ ਹੀ ਰੇਹੜੀਆਂ ਦਿੰਦੇ। ਅਸੀਂ ਸਾਰੇ ਡਰਦੇ, ਉੱਥੇ ਰੇਹੜੀਆਂ ਲਾਉਣ ਨੂੰ ਤਿਆਰ ਹੈ, ਪੰਜਾਬ 'ਚ ਸਾਨੂੰ ਸ਼ਰਮ ਆਉਂਦੀ ਹੈ। ਸੋ ਗੁਰੂ ਕਿਰਪਾ ਕਰੇ। ਇਹ ਅੰਦਰ ਦੇ ਵਲਵਲੇ ਨੇ, ਮੇਰੀਆਂ ਭੁੱਲਾਂ ਮੇਰੀ ਝੋਲੀ ਦੇ ਵਿੱਚ ਪਾ ਦਿਓ।